ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Rajpal Makhni. ਅੱਜ ਹੈ ਮੰਗਲਵਾਰ, ਤਾਂ ਹਰ ਮੰਗਲਵਾਰ ਦੀ ਤਰ੍ਹਾਂ ਆਪਾਂ ਗੱਲ ਕਰਾਂਗੇ ਸਿਹਤ ਦੀ। ਅੱਜ ਆਪਾਂ ਗੱਲ ਕਰਾਂਗੇ ਪਾਚਨ, ਜਿਹੜਾ ਸਾਡਾ ਅਸੀਂ ਜੋ ਖਾਂਦੇ ਆ ਉਹਨੂੰ ਜਿਵੇਂ ਅਸੀਂ ਪਚਾਉਂਦੇ ਆ, ਉਹ ਸਮੇਂ ਦੇ ਨਾਲ ਨਾਲ ਹੌਲੀ ਹੌਲੀ ਸਾਡਾ ਖਰਾਬ ਹੋਈ ਜਾਂਦਾ ਤੇ ਜਿਹਦੇ ਕਰਕੇ ਸਾਨੂੰ ਬਦਹਜ਼ਮੀ, ਗੈਸ, ਕਬਜ਼ ਦੀ ਜਿਹੜੀਆਂ ਸ਼ਿਕਾਇਤ ਉਹ ਸ਼ੁਰੂ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਜਿਹੜੀ ਕਬਜ਼ ਦੀ ਸ਼ਿਕਾਇਤ ਹੈ, ਇਹ ਸਿਰਫ ਡਿਸਕੰਫਰਟ ਨਾਲ ਨਹੀਂ ਇਹ ਜੁੜਦੀ, ਇਹਦੇ ਨਾਲ ਬਹੁਤ ਸਾਰੇ ਜਿਹੜੇ ਰੋਗ ਨੇ ਉਹ ਲੱਗਦੇ ਨੇ। ਔਰ ਇਹ ਮੇਨਲੀ ਜਿਹੜੀ ਖਰਾਬੀ ਹੁੰਦੀ ਹੈ ਸਾਡੀ ਪਾਚਨ ਦੀ, ਇਹ ਸਾਡੇ life style ਕਰਕੇ ਹੁੰਦੀ ਹੈ। ਘੱਟ ਐਕਸਰਸਾਈਜ਼ ਦਾ ਕਰਨਾ, ਸਹੀ ਖਾਣਾ ਨਾ ਖਾਣਾ, ਬਾਰ-ਬਾਰ ਖਾਣਾ ਔਰ ਟੈਨਸ਼ਨ ਲੈਣਾ। ਤੁਸੀਂ ਅਕਸਰ ਇਹ ਮਹਿਸੂਸ ਕੀਤਾ ਹੋਣਾ ਕਿ ਜਿਵੇਂ ਜਿਵੇਂ ਉਮਰ ਵੱਧਦੀ ਹੈ, ਉਵੇਂ ਉਵੇਂ ਨਾ ਸਾਡੀ ਜਿਹੜਾ ਡਾਈਜੈਸਟਿਵ ਸਿਸਟਮ ਹੈ, ਪਾਚਨ ਕਿਰਿਆ, ਉਹ ਕਮਜ਼ੋਰ ਹੁੰਦਾ ਜਾਂਦਾ ਹੈ। ਔਰ ਜੇ ਅਸੀਂ ਧਿਆਨ ਨਾ ਦਿੱਤਾ ਹੋਵੇ ਤਾਂ 50 ਸਾਲ ਦੀ ਉਮਰ ਤੋਂ ਬਾਅਦ ਤਾਂ ਗੈਸ, ਇਨਡਾਈਜੈਸ਼ਨ, ਅਫਾਰੇ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਇੰਨੀਆਂ ਜ਼ਿਆਦਾ ਵੱਧ ਜਾਂਦੀਆਂ ਨੇ ਜਿਹਦਾ ਕੋਈ ਹਿਸਾਬ ਹੀ ਨਹੀਂ ਹੈ। ਵੈਸੇ ਜੇ ਬਹੁਤ ਧਿਆਨ ਨਾਲ ਦੇਖਿਆ ਜਾਵੇ, ਇਸ ਤਰ੍ਹਾਂ ਦੀਆਂ ਜਿਹੜੀਆਂ ਸਾਰੀਆਂ ਪ੍ਰੋਬਲਮਸ ਨੂੰ ਪੈਦਾ ਕਰਦਾ ਨਾ, ਜਿਹੜਾ ਸਭ ਤੋਂ ਬੜਾ ਜਿਹੜਾ ਕਾਰਨ ਹੈ ਉਹ ਹੈ ਕਬਜ਼ ਤੋਂ ਪੇਟ ਦਾ ਸਹੀ ਤਰ੍ਹਾਂ ਸਾਫ਼ ਨਾ ਹੋਣਾ। 20 ਸੈਕਿੰਡ ਦੇ ਵਿੱਚ ਤੁਹਾਡਾ ਹਰ ਸਵੇਰੇ ਪੇਟ ਸਾਫ਼ ਹੋ ਜਾਣਾ ਚਾਹੀਦਾ। ਉਮਰ ਵਧਣ ਦੇ ਨਾਲ ਨਾਲ ਜਿਹੜੀਆਂ ਆਂਤੜੀਆਂ ਨੇ ਸਾਡੀਆਂ, ਉਹ ਵੀ ਕਮਜ਼ੋਰ ਹੋਣ ਲੱਗ ਜਾਂਦੀਆਂ ਨੇ। ਸਾਡੀ life style ਦੇ ਕਰਕੇ ਵੀ ਸਾਡਾ ਡਾਈਜੈਸਟਿਵ ਸਿਸਟਮ ਜਿਹੜਾ ਖਰਾਬ ਹੋਈ ਜਾਂਦਾ, ਇਹਦੇ ਕਰਕੇ ਜਿਹੜੀ ਕਬਜ਼ ਹੈ ਉਹ ਵਧੀ ਜਾਂਦੀ ਹੈ। ਪਰ ਜੇ ਤੁਸੀਂ ਵੈਸੇ ਨਿਊਜ਼ਪੇਪਰ, ਟੀਵੀ ਦੇਖੋ, ਉਹਦੇ ਤੇ ਬਹੁਤ ਸਾਰੀਆਂ ਐਡਸ ਤੁਹਾਨੂੰ ਮਿਲ ਜਾਂਦੀਆਂ ਨੇ ਜਿਹੜੀਆਂ ਦੱਸਦੀਆਂ ਨੇ ਕਿ ਵੀ ਕਬਜ਼ ਦੂਰ ਕਰਨ ਦੇ ਬਹੁਤ ਦਾਅਵੇ ਕਰਦੇ ਨੇ, ਵੱਡੇ ਵੱਡੇ ਦਾਅਵੇ ਕਰਦੇ ਨੇ। ਪਰ ਜਿਹੜੀ ਕਬਜ਼ ਦੀਆਂ ਜਿਹੜੀਆਂ ਦਵਾਈਆਂ ਤੁਸੀਂ ਜਿਹੜੇ ਖਾਂਦੇ ਹੋ ਨਾ, ਉਹਦੀ ਸਭ ਤੋਂ ਬੜੀ ਪ੍ਰੋਬਲਮ ਇਹ ਹੈ ਕਿ ਜਿੰਨੀ ਦੇਰ ਤੁਸੀਂ ਖਾਂਦੇ ਹੋ ਉਨੀ ਦੇਰ ਹੀ ਅਸਰ ਮਾੜਾ ਮੋਟਾ ਕਰਦੀਆਂ ਨੇ। ਇਹ ਤੁਹਾਨੂੰ ਪੂਰਾ ਮਤਲਬ ਤੁਹਾਨੂੰ ਇਹਦੇ ਤੋਂ ਨਿਜਾਤ ਨਹੀਂ ਦਵਾ ਸਕਦੀਆਂ ਤੁਹਾਨੂੰ। ਲੇਕਿਨ ਜਿਵੇਂ ਤੁਸੀਂ ਇਹਨੂੰ ਬੰਦ ਕੀਤਾ, ਉਵੇਂ ਪ੍ਰੋਬਲਮ ਤੁਹਾਡੀ ਵਾਪਸ ਉੱਥੇ ਦੀ ਉੱਥੇ ਆ ਜਾਂਦੀ ਹੈ। ਤੋ ਇਨਫੈਕਟ ਜੇ ਬਹੁਤ ਜ਼ਿਆਦਾ ਲੰਬੇ ਟਾਈਮ ਦੇ ਉੱਤੇ ਜੇ ਆਪਾਂ ਦਵਾਈਆਂ ਇਹ ਲੈਂਦੇ ਰਹਿੰਦੇ ਆ, ਤੋ ਇਹਦੇ ਤੇ ਹੀ ਨਿਰਭਰ ਹੋ ਜਾਂਦੇ ਹਾਂ ਅਸੀਂ ਫਿਰ, ਇਸ ਤੋਂ ਬਗੈਰ ਤਾਂ ਪੇਟ ਸਾਫ਼ ਹੀ ਨਹੀਂ ਹੁੰਦਾ ਤੁਹਾਡਾ ਬਿਲਕੁਲ ਵੀ, ਹੈ ਨਾ? ਤੋ ਇਸ ਕਰਕੇ ਜੇ ਤੁਹਾਨੂੰ ਕਬਜ਼ ਦੀ ਪ੍ਰੋਬਲਮ ਹੈ ਔਰ ਤੁਹਾਡੀ ਡਾਈਜੈਸ਼ਨ ਦੀ ਪ੍ਰੋਬਲਮ ਹੈ ਔਰ ਇਹਨੂੰ ਮਜ਼ਬੂਤ ਕਰਨਾ ਚਾਹੁੰਦੇ ਹੋ ਤੇ ਬਾਕੀ ਸਾਰੀਆਂ ਪ੍ਰੋਬਲਮਸ ਦੇ ਤੋਂ ਨਿਜਾਤ ਚਾਹੁੰਦੇ ਹੋ, ਤਾਂ ਫਿਰ ਇਹ ਦਵਾਈਆਂ ਨੂੰ ਛੱਡ ਕੇ ਕੋਈ ਸਾਨੂੰ ਇਹੋ ਜਿਹਾ ਨੈਚੁਰਲ ਤਰੀਕਾ ਅਪਣਾਉਣਾ ਚਾਹੀਦਾ ਜਿਹੜਾ ਕਿ ਸਾਨੂੰ ਇਹ ਪ੍ਰੋਬਲਮ ਨੂੰ ਤੋਂ ਬਾਹਰ ਕੱਢ ਲਵੇ ਔਰ ਬਿਨਾਂ ਕਿਸੇ ਸਾਈਡ ਇਫੈਕਟ ਦੇ ਉੱਤੋਂ ਔਰ ਬਿਨਾਂ ਇਹਦੇ ਤੇ ਨਿਰਭਰ ਹੋਏ ਔਰ ਬਿਨਾਂ ਆਦਤ ਪਾਏ ਤੇ। ਤੋ ਆਪਾਂ ਅੱਜ ਹੁਣ ਇਸੇ ਬਾਰੇ ਗੱਲ ਕਰਾਂਗੇ ਔਰ ਜਾਣਾਂਗੇ ਪੰਜ ਇਸ ਤਰ੍ਹਾਂ ਦੇ ਜ਼ਬਰਦਸਤ ਫਰੂਟਸ ਜਿਹੜੇ ਕਿ ਤੁਹਾਡੀ ਕਬਜ਼ ਨੂੰ ਦੂਰ ਕਰਨ ਦੇ ਵਿੱਚ ਤੁਹਾਡਾ ਬਹੁਤ ਜ਼ਿਆਦਾ ਤੁਹਾਡੀ ਜਿਹੜੀ ਹੈ ਉਹ ਮਦਦ ਕਰ ਸਕਦੇ ਨੇ। ਸਟੱਡੀਜ਼ ਇਹ ਦੱਸਦੀ ਹੈ ਕਿ ਦੁਨੀਆ ਦੀ 14% ਤੋਂ ਜ਼ਿਆਦਾ ਜਿਹੜੀ ਆਬਾਦੀ ਹੈ ਉਹ ਕ੍ਰੋਨਿਕ ਕਬਜ਼ ਦੇ ਤੋਂ ਪੀੜਿਤ ਹੈ।
ਤੇ constipation ਜਿਹੜੀ ਹੈ, ਤੁਹਾਡੀ ਕਬਜ਼ ਜਿਹੜੀ ਹੈਗੀ ਹੈ, ਇਹਦੇ ਵਿੱਚ ਇਹ ਪੈਦਾ ਹੋਣ ਦੇ ਨਾ ਦੋ ਸਭ ਤੋਂ ਬੜੇ ਫੈਕਟਰਸ ਨੇ। ਇੱਕ ਤਾਂ ਡਾਈਟ ਦੇ ਵਿੱਚ ਫਾਈਬਰ ਦੀ ਕਮੀ ਤੇ ਇੱਕ ਪਾਣੀ ਜਿਹੜਾ ਅਸੀਂ ਘੱਟ ਪੀਂਦੇ ਹਾਂ, ਬਾਡੀ ਦੀ ਜਿਹੜੀ ਕਮੀ ਹੈ। ਇਸ ਕਰਕੇ, ਦੋ ਕਾਰਨਾਂ ਕਰਕੇ ਹੀ। ਇਹਦੇ ਇਲਾਵਾ ਸਾਡੀ ਜਿਹੜੀ ਫਿਜ਼ੀਕਲ ਐਕਟੀਵਿਟੀ ਹੈ, ਉਹਦੇ ਘੱਟ ਹੋਣ ਕਰਕੇ, ਕੁਝ ਦਵਾਈਆਂ ਕਰਕੇ ਵੀ ਜਿਹੜੀ constipation ਹੈ ਹੋ ਸਕਦੀ ਹੈ। ਤੋ ਜਿਵੇਂ ਮੈਂ ਪਹਿਲਾਂ ਕਿਹਾ ਕਿ constipation ਸਿਰਫ ਡਿਸਕੰਫਰਟ ਦਾ ਹੀ ਮਸਲਾ ਨਹੀਂ ਹੈਗਾ, ਇਹਦੇ ਕਰਕੇ ਓਵਰਆਲ health ਦੇ ਉੱਤੇ ਤੁਹਾਡਾ ਅਸਰ ਪੈਂਦਾ ਹੈ। Constipation ਦੀ ਵਜ੍ਹਾ ਦੇ ਨਾਲ ਸਿਰ ਦੇ ਵਿੱਚ ਦਰਦ, ਚਿੜਚਿੜਾਪਣ, ਸਰੀਰ ਦੇ ਵਿੱਚ ਕਮਜ਼ੋਰੀ ਮਹਿਸੂਸ ਹੋਣਾ, ਪੇਟ ਦਰਦ, ਗੈਸ, ਇੰਡਾਈਜੈਸ਼ਨ, ਅਫਾਰਾ, ਉਲਟੀ ਆਉਣਾ, ਉਸ ਤੋਂ ਇਲਾਵਾ ਤੁਹਾਡੇ ਸਕਿਨ ਦੇ ਉੱਤੇ ਰੈਸ਼ਜ਼, ਐਲਰਜੀਜ਼ ਔਰ ਐਕਨੇ ਦੀਆਂ ਬਹੁਤ ਸਾਰੀਆਂ ਪ੍ਰੋਬਲਮ ਜਿਹੜੀਆਂ ਨੇ, ਇਹ ਇਹਦੇ ਕਰਕੇ ਜਿਹੜੀਆਂ ਪੈਦਾ ਹੁੰਦੀਆਂ ਨੇ। ਔਰ ਕੁਝ ਕੇਸਿਸ ਦੇ ਵਿੱਚ ਤਾਂ ਇਹਦੇ ਕਰਕੇ ਬਵਾਸੀਰ ਵਰਗੀਆਂ ਵੀ ਬਿਮਾਰੀਆਂ ਜਿਹੜੀਆਂ ਉਹ ਲੱਗ ਜਾਂਦੀਆਂ ਨੇ ਤੁਹਾਨੂੰ। ਇਸ ਕਰਕੇ ਜੇ ਤੁਹਾਨੂੰ ਅਕਸਰ ਕਬਜ਼ ਰਹਿੰਦਾ ਤਾਂ ਇਹਨੂੰ ਕਦੀ ਵੀ ਹਲਕੇ 'ਚ ਨਾ ਲੈਣਾ, ਇਹ ਬਹੁਤ ਵੱਡੀ ਸਮੱਸਿਆ ਅੱਗੇ ਜਾ ਕੇ ਬਣ ਸਕਦੀ ਹੈ। ਵੈਸੇ ਤਾਂ ਅੱਜ ਕੱਲ੍ਹ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਕਬਜ਼ ਨੂੰ ਦੂਰ ਕਰਨ ਵਾਸਤੇ ਲੀਤੀਆਂ ਜਾ ਸਕਦੀਆਂ ਨੇ, ਲੇਕਿਨ ਜੇ ਆਪਾਂ ਸਪੈਸੀਫਿਕਲੀ ਫਰੂਟਸ ਦੀ ਗੱਲ ਕਰੀਏ ਜਿਹੜੇ ਕਿ ਆਸਾਨੀ ਨਾਲ ਖਾਏ ਜਾ ਸਕਦੇ ਨੇ, ਤਾਂ ਅੱਜ ਮੈਂ ਤੁਹਾਨੂੰ ਪੰਜ ਇਹੋ ਜਿਹੇ ਫਰੂਟਸ ਬਾਰੇ ਦੱਸੂੰਗਾ ਜਿਹੜੇ ਕਬਜ਼ ਦੇ ਵਿੱਚ ਸਭ ਤੋਂ ਜ਼ਿਆਦਾ ਤੁਹਾਡੇ ਹੈਲਪਫੁਲ ਕਰਨੇ। ਤਾਂ ਸਭ ਤੋਂ ਪਹਿਲਾ ਫਰੂਟ ਜਿਹੜਾ ਹੈਗਾ, ਉਹ ਹੈਗਾ ਪਪੀਤਾ। ਤੋ ਜਿਹੜਾ ਪਪੀਤਾ ਹੈ, ਇਹ constipation ਵਾਸਤੇ, ਕਬਜ਼ ਵਾਸਤੇ ਬਹੁਤ ਹੀ ਪਾਵਰਫੁਲ ਫਰੂਟ ਹੈ। ਪਪੀਤੇ ਦੇ ਅੰਦਰ ਬਹੁਤ ਮਾਤਰਾ ਦੇ ਵਿੱਚ ਫਾਈਬਰ ਹੁੰਦਾ, ਜਿਹੜਾ ਕਿ ਤੁਹਾਡੇ ਅੰਦਰਲੇ ਸਿਸਟਮ ਨੂੰ ਸਾਫ਼ ਕਰਨ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ। ਇਹਦੇ ਇਲਾਵਾ ਇਹਦੇ ਅੰਦਰ ਪਪਾਇਨ ਨਾਂ ਦਾ ਇੱਕ ਖਾਸ ਐਂਜ਼ਾਈਮ ਹੁੰਦਾ, ਜਿਹੜਾ ਡਾਈਜੈਸ਼ਨ ਦੇ ਵਿੱਚ, ਤੁਹਾਡੀ ਪਾਚਨ ਦੇ ਵਿੱਚ ਬਹੁਤ ਮਦਦ ਕਰਦਾ। ਰਿਸਰਚ ਇਹ ਦੱਸਦੀ ਹੈ ਕਿ ਜਿਹੜਾ ਪਪਾਇਨ ਹੈ, ਇਹ ਪ੍ਰੋਟੀਨਸ ਨੂੰ ਤੋੜਨ ਦੇ ਵਿੱਚ ਬਹੁਤ ਸਹਾਇਕ ਹੁੰਦਾ ਤੇ ਇਹਦੇ ਕਰਕੇ ਤੁਹਾਡੀ ਡਾਈਜੈਸ਼ਨ, ਜਿਹੜੀ ਤੁਹਾਡੀ ਪਾਚਨ ਹੈ, ਉਹ ਬਹੁਤ ਬੈਟਰ ਹੋ ਜਾਂਦੀ ਹੈ। ਆਯੁਰਵੇਦ ਦੇ ਹਿਸਾਬ ਨਾਲ ਜੇ ਅਸੀਂ ਦੇਖੀਏ ਤਾਂ ਵਾਤ ਔਰ ਪਿੱਤ ਦੇ ਵਿੱਚ ਵੀ ਇਹ ਉਹਨੂੰ ਬੈਲੈਂਸ ਕਰਨ ਦੇ ਵਿੱਚ ਵੀ ਪਪੀਤੇ ਦਾ ਬਹੁਤ ਵੱਡਾ ਰੋਲ ਹੈ। ਤੋ ਅਸੀਂ ਇਹ ਕਹਿ ਸਕਦੇ ਹਾਂ ਕਿ ਪੇਟ ਸਾਫ਼ ਕਰਨ ਵਾਸਤੇ ਔਰ ਤੁਹਾਡੀ ਡਾਈਜੈਸ਼ਨ ਨੂੰ ਸਹੀ ਕਰਨ ਵਾਸਤੇ ਪਪੀਤਾ ਦਾ ਇਸਤੇਮਾਲ ਜਿਹੜਾ ਬਹੁਤ ਇਫੈਕਟਿਵ ਔਰ ਬਹੁਤ ਆਸਾਨ ਤਰੀਕਾ ਹੈਗਾ। ਤੋ ਇਹ ਇਸ ਤਰ੍ਹਾਂ ਦੀ ਚੀਜ਼ ਹੈ ਜਿਹੜੀ ਬਿਨਾਂ ਕਿਸੇ ਝੰਜਟ ਤੋਂ ਆਪਾਂ ਬਾਜ਼ਾਰ ਦੇ ਵਿੱਚੋਂ ਆਰਾਮ ਨਾਲ ਲੈ ਸਕਦੇ ਹਾਂ ਔਰ ਬਿਨਾਂ ਕਿਸੇ ਡਰ ਤੋਂ ਇਹਨੂੰ ਖਾ ਸਕਦੇ ਹਾਂ। ਤੋ ਪਪੀਤੇ ਨੂੰ ਪੱਕਿਆ ਹੋਇਆ ਵੀ ਖਾ ਸਕਦੇ ਹਾਂ ਔਰ ਜਿਹੜਾ ਪਪੀਤਾ ਹੈ, ਇਹਨੂੰ ਤੁਸੀਂ ਕੱਚਾ ਵੀ ਖਾ ਸਕਦੇ ਹੋ। ਕੱਚੇ ਪਪੀਤੇ ਦੀ ਸਬਜ਼ੀ ਬਹੁਤ ਵਧੀਆ ਬਣਦੀ ਹੈ ਔਰ ਚਾਹੇ ਇਹਦੀ ਸਬਜ਼ੀ ਬਣਾ ਕੇ ਖਾਓ ਤੇ ਚਾਹੇ ਤੁਸੀਂ ਇਹਦਾ ਫਰੂਟ ਦਾ ਸਲਾਦ ਬਣਾ ਕੇ ਖਾਓ, ਦੋਨੋਂ ਦੀ ਸ਼ਕਲ ਦੇ ਵਿੱਚ ਇਹਦਾ ਜਿਹੜਾ ਬੈਨੀਫਿਟ ਹੈ, ਉਹ ਬਹੁਤ ਜ਼ਿਆਦਾ ਮਿਲਦਾ ਤੁਹਾਨੂੰ। ਕਬਜ਼ ਵਾਸਤੇ ਦੂਸਰੀ ਜਿਹੜੀ ਬਹੁਤ ਵਧੀਆ ਚੀਜ਼ ਹੈ, ਉਹ ਹੈਗੇ ਨੇ ਆਲੂ ਬੁਖਾਰਾ, ਸੁੱਕਿਆ ਹੋਇਆ ਆਲੂ ਬੁਖਾਰਾ, ਜਿਹਨੂੰ ਪ੍ਰੂਨਸ ਵੀ ਕਹਿੰਦੇ ਨੇ, ਔਰ ਇਹ ਬਹੁਤ ਹੀ ਇਫੈਕਟਿਵ ਫਰੂਟ ਹੈ ਤੁਹਾਡਾ ਸੁੱਕਿਆ ਹੋਇਆ ਆਲੂ ਬੁਖਾਰਾ। ਇਨਫੈਕਟ ਜਿਹੜਾ ਅੱਜ ਦੇ ਦਿਨ ਦੇ ਵਿੱਚ ਮੈਂ ਪੰਜੋਂ ਫਰੂਟਸ ਦੀ ਗੱਲ ਕਰੂੰਗਾ, ਉਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਇਫੈਕਟਿਵ ਜਿਹੜਾ ਹੈਗਾ ਉਹ ਇਹ ਹੈਗਾ ਸੁੱਕਿਆ ਹੋਇਆ ਆਲੂ ਬੁਖਾਰਾ, ਜਿਹਨੂੰ ਪ੍ਰੂਨਸ ਵੀ ਕਹਿੰਦੇ ਆ। ਤੋ ਪ੍ਰੂਨ ਦੇ ਅੰਦਰ ਫਾਈਬਰ ਹੁੰਦਾ, ਸਾਰਬਿਟੋਲ ਔਰ ਫੈਨੋਲਿਕ ਕੰਪਾਊਂਡਸ ਹੁੰਦੇ ਨੇ, ਜਿਹੜੇ ਨੈਚੁਰਲ ਲੈਗਜ਼ੇਟਿਵ ਦੇ ਰੂਪ ਦੇ ਵਿੱਚ ਕੰਮ ਕਰਦੇ ਆ ਔਰ ਪੁਰਾਣੇ ਤੋਂ ਪੁਰਾਣੇ ਕਬਜ਼ ਨੂੰ ਵੀ ਸਹੀ ਠੀਕ ਕਰਨ ਦੇ ਵਿੱਚ ਬਹੁਤ ਸਹਾਇਕ ਹੁੰਦੇ ਨੇ। ਸਾਇੰਟੀਫਿਕ ਸਟੱਡੀਜ਼ ਇਹ ਦੱਸਦੀਆਂ ਨੇ ਕਿ ਸਟੂਲ ਜਿਹੜਾ ਤੁਹਾਡਾ ਹੈਗਾ ਉਹਨੂੰ ਸੌਫਟ ਕਰਨ ਦੇ ਵਿੱਚ ਬਹੁਤ ਸਹਾਇਕ ਹੁੰਦੇ ਨੇ। ਤੋ ਰਾਤ ਨੂੰ ਸੌਣ ਤੋਂ ਪਹਿਲਾਂ 3 ਤੋਂ 5 ਜੇ ਆਪਾਂ ਪ੍ਰੂਨਸ ਖਾਈਏ ਤਾਂ ਇਹ ਤੁਹਾਨੂੰ ਅਗਲੇ ਦਿਨ ਇਹਦਾ ਜਿਹੜਾ ਅਸਰ ਹੈ ਉਹ ਤੁਹਾਨੂੰ ਦਿਖਾਈ ਦੇਣ ਲੱਗ ਜਾਊ। ਪ੍ਰੂਨਸ ਸਿਰਫ constipation ਦੇ ਉੱਤੇ ਹੀ ਕੰਮ ਨਹੀਂ ਕਰਦੇ, ਤੁਹਾਡੇ ਹੱਡੀਆਂ ਨੂੰ ਮਜ਼ਬੂਤ ਕਰਨ ਦੇ ਵਿੱਚ ਵੀ ਬਹੁਤ ਕੰਮ ਕਰਦੇ ਨੇ ਔਰ heart health ਵਾਸਤੇ ਵੀ ਇਹ ਬਹੁਤ ਵਧੀਆ ਹੈ। ਕਬਜ਼ ਵਾਸਤੇ ਇੱਕ ਹੋਰ ਬਹੁਤ ਵਧੀਆ ਫਰੂਟ ਹੈ, ਉਹ ਹੈ ਕੀਵੀ। ਇਹ ਬਹੁਤ ਸਵਾਦ ਵੀ ਹੈ ਔਰ ਇਹਨੂੰ ਖਾਣ ਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਵੀ ਨਹੀਂ। ਕੀਵੀ ਦੇ ਵਿੱਚ ਖਾਸ ਤਰ੍ਹਾਂ ਦਾ ਐਂਜ਼ਾਈਮ ਹੁੰਦਾ ਜਿਹਨੂੰ ਕਹਿੰਦੇ ਨੇ ਐਕਟਿਨਿਡਿਨ, ਤੇ ਇਹ ਜਿਹੜਾ ਐਕਟਿਨਿਡਿਨ ਜਿਹੜਾ ਹੈਗਾ ਫਾਈਬਰ ਦੇ ਨਾਲ ਜਦੋਂ ਰਲਦਾ ਨਾ ਤਾਂ ਤੁਹਾਡੇ ਪੇਟ ਦੇ ਅੰਦਰ ਜਿਹੜਾ ਪਾਚਨ ਕਿਰਿਆ ਉਹਨੂੰ ਬਹੁਤ ਵਧੀਆ ਔਰ ਫਾਸਟ ਕਰ ਦਿੰਦਾ ਔਰ ਤੁਹਾਨੂੰ ਖਾਣੇ ਨੂੰ ਪਚਾਉਣ ਦੇ ਵਿੱਚ ਵੀ ਬਹੁਤ ਆਸਾਨੀ ਹੁੰਦੀ ਹੈ ਔਰ ਤੁਹਾਡੀ ਅੰਦਰੋਂ ਜਿਹੜੀਆਂ ਅੰਤੜੀਆਂ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਸਾਫ਼ ਕਰਦੇ ਨੇ। ਜੇ ਕੀਵੀ ਫਰੂਟ ਨੂੰ ਆਪਾਂ ਰੋਜ਼ ਖਾ ਲਈਏ ਤਾਂ ਇਹ ਤੁਹਾਡਾ ਜਿਹੜਾ ਫਾਈਬਰ ਇਸ ਤਰ੍ਹਾਂ ਖੁਰਚ ਖੁਰਚ ਕੇ ਸਾਫ਼ ਕਰੂਗਾ ਤੁਹਾਡੀਆਂ ਅੰਤੜੀਆਂ ਵੀ ਕਮਾਲ ਦੇ ਇਹਦੇ ਰਿਜ਼ਲਟ ਜਿਹੜੇ ਨੇ ਤੁਹਾਨੂੰ ਮਿਲਣ ਵਾਲੇ। ਤੋ ਕੀਵੀ ਫਰੂਟ ਇੱਕ ਜਾਂ ਦੋ ਜੇ ਆਪਾਂ ਖਾ ਲਈਏ ਤੋ ਇਹਦਾ ਬਹੁਤ ਲਾਭਕਾਰੀ ਇਹਦੇ ਜਿਹੜੇ ਨੇ ਰਿਜ਼ਲਟ ਉਹ ਮਿਲਣਗੇ ਸਾਨੂੰ। ਤੇ ਚੌਥਾ ਫਰੂਟ ਹੈਗਾ ਅੰਜੀਰ, ਫਿਗਸ। ਤੋ ਅੰਜੀਰ ਚਾਹੇ ਤਾਜ਼ਾ ਹੋਵੇ ਤੇ ਚਾਹੇ ਸੁਕਾ ਕੇ ਖਾਈ ਹੋਵੇ, ਦੋਹੇ ਫਾਰਮਸ ਦੇ ਵਿੱਚ ਬਹੁਤ ਹੀ ਲਾਭਦਾਇਕ ਹੈ ਇਹ। ਇਹਦੇ ਵਿੱਚ ਫਾਈਬਰ ਭਰਪੂਰ ਹੁੰਦਾ ਔਰ ਇਹਦੇ ਵਿੱਚ ਨੈਚੁਰਲ ਲੈਗਜ਼ੇਟਿਵ ਪ੍ਰੋਪਰਟੀਜ਼ ਨੇ ਬਹੁਤ ਜ਼ਬਰਦਸਤ। ਤੋ ਇਹ ਪੇਟ ਨੂੰ ਸਾਫ਼ ਕਰਨ ਦੇ ਵਿੱਚ ਬਹੁਤ ਜ਼ਿਆਦਾ ਤੁਹਾਡਾ ਮਦਦਗਾਰ ਇਹ ਸਾਬਤ ਹੁੰਦਾ ਹੈ। ਤੁਹਾਡੇ ਸਟੂਲ ਨੂੰ ਨਰਮ ਕਰ ਦਿੰਦੀ ਹੈ, ਇਹਦੇ ਨਾਲ ਸਟੂਲ ਦਾ ਨਿਕਲਣਾ ਬਹੁਤ ਆਸਾਨ ਹੋ ਜਾਂਦਾ। ਸਾਡੇ ਇੱਥੇ ਅੰਜੀਰ ਫਰੈਸ਼ ਨਹੀਂ ਮਿਲਦੀ, ਡਰਾਈਡ ਹੀ ਮਿਲਦੀ ਹੈ। ਤੇ ਜੇ ਤੁਸੀਂ ਇਹ ਡਰਾਈਡ ਅੰਜੀਰ ਖਾਣੀ ਹੈ ਤਾਂ ਉਹਦਾ ਸਹੀ ਤਰੀਕਾ ਜਿਹੜਾ ਹੈਗਾ, ਰਾਤ ਨੂੰ ਸੌਣ ਤੋਂ ਪਹਿਲਾਂ 2 ਤੋਂ 4 ਪੀਸ ਅੰਜੀਰ ਦੇ ਪਾਣੀ ਦੇ ਵਿੱਚ ਭਿਗੋ ਦਿਓ ਤੇ ਸਵੇਰੇ ਉੱਠਦੇ ਹੀ ਖਾਲੀ ਪੇਟ ਇਹਨੂੰ ਚਬਾ ਚਬਾ ਕੇ ਤੁਸੀਂ ਖਾਓ ਔਰ ਉਹਦੇ ਉੱਪਰ ਫਿਰ ਉਹ ਜਿਹੜਾ ਪਾਣੀ ਆ ਉਹ ਵੀ ਪੀ ਲਓ। ਅੰਜੀਰ ਜਿਹੜਾ ਹੈ ਬਹੁਤ ਪੋਟੈਂਟ ਲੈਗਜ਼ੇਟਿਵ ਹੈ, ਇਸ ਕਰਕੇ ਇਹਨੂੰ ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਲੈਣਾ ਨਹੀਂ ਚਾਹੀਦਾ।
ਤੇ ਦੂਸਰਾ ਇਹ ਗਰਮ ਵੀ ਹੁੰਦਾ ਤੇ ਗਰਮੀਆਂ ਦੇ ਵਿੱਚ ਇਹ ਥੋੜਾ ਘੱਟ ਲੈਣਾ ਚਾਹੀਦਾ ਸਾਨੂੰ। ਤੇ ਆਖਰੀ ਜਿਹੜਾ ਫਰੂਟ ਅੱਜ ਦਾ ਹੈਗਾ, ਉਹ ਹੈਗਾ ਪੀਅਰ, ਨਾਸ਼ਪਾਤੀ। ਨਾਸ਼ਪਾਤੀ ਕਬਜ਼ ਦੇ ਇਲਾਜ ਦੇ ਵਿੱਚ ਬਹੁਤ ਜ਼ਿਆਦਾ ਤੁਹਾਡੀ ਮਦਦ ਕਰ ਸਕਦੀ ਹੈ। ਇਹਦੇ ਅੰਦਰ ਸੋਲੂਬਲ ਫਾਈਬਰ ਵੀ ਹੁੰਦਾ ਔਰ ਇਨਸੋਲੂਬਲ ਫਾਈਬਰ ਵੀ ਹੁੰਦਾ। ਤਾਂ ਸੋਲੂਬਲ ਫਾਈਬਰ ਜਿਹੜਾ ਹੈਗਾ ਤੁਹਾਡੇ ਸਟੂਲ ਨੂੰ ਨਰਮ ਬਣਾਉਂਦਾ ਤੇ ਜਿਹੜਾ ਇਨਸੋਲੂਬਲ ਫਾਈਬਰ ਹੈ ਉਹ ਉਹਨੂੰ ਬਲਕ ਦਿੰਦਾ। ਤੋ ਇਹ ਬਹੁਤ ਚੰਗੀ ਤਰ੍ਹਾਂ ਤੁਹਾਡੇ ਉਹਨੂੰ ਸਾਫ਼ ਕਰਦਾ ਹੈ ਗੱਟ ਨੂੰ। ਪਰ ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਹੈ ਕਿ ਇਹਨੂੰ ਖਾਣ ਤੋਂ ਪਹਿਲਾਂ ਇਹਦੇ ਛਿਲਕੇ ਨੂੰ ਨਹੀਂ ਉਤਾਰਨਾ, ਕਿਉਂਕਿ ਛਿਲਕੇ ਦੇ ਅੰਦਰ ਹੀ ਸਾਰਾ ਫਾਈਬਰ ਔਰ ਸੋਲੂਬਲ ਫਾਈਬਰ ਜਿਹੜਾ ਹੈਗਾ ਉਹ ਹੈਗਾ। ਜ਼ਿਆਦਾ ਲੋਕ ਇਹਨੂੰ ਛਿੱਲ ਕੇ ਹੀ ਖਾਂਦੇ ਨੇ, ਤਾਂ ਜੇ ਇਸ ਤਰ੍ਹਾਂ ਤੁਸੀਂ ਇਹਨੂੰ ਛਿੱਲ ਕੇ ਖਾਓਗੇ ਫਿਰ ਕੋਈ ਬਹੁਤਾ ਲਾਭ ਇਹਦਾ ਨਹੀਂ ਮਿਲਣਾ। ਤੋ ਰੋਜ਼ਾਨਾ ਇੱਕ ਦੋ ਨਾਸ਼ਪਾਤੀ ਜੇ ਖਾਂਦੇ ਆ ਜਦੋਂ ਸਾਡਾ ਸੀਜ਼ਨ ਹੁੰਦਾ, ਤਾਂ ਇਹਦੇ ਨਾਲ ਤੁਹਾਡਾ ਡਾਈਜੈਸਟਿਵ ਸਿਸਟਮ ਬਹੁਤ ਵਧੀਆ ਕੰਮ ਕਰੂਗਾ ਔਰ ਓਵਰਆਲ ਤੁਹਾਡੀ ਜਿਹੜੀ ਗਟ health ਹੈ ਉਹ ਵੀ ਇੰਪਰੂਵ ਹੋਊਗੀ ਇਹਦੇ ਨਾਲ, ਕਿਉਂਕਿ ਨਾਸ਼ਪਾਤੀ ਦੇ ਅੰਦਰ ਹੋਰ ਵੀ ਬਹੁਤ ਤਰ੍ਹਾਂ ਦੇ ਫਾਈਟੋ ਨਿਊਟ੍ਰੀਐਂਟਸ ਹੈ, ਜਿਹੜੇ ਇਹੋ ਜਿਹੇ ਕੈਮੀਕਲਸ ਨੇ ਜਿਹੜੀ ਤੁਹਾਡੀ ਸਿਹਤ ਵਾਸਤੇ, ਸਕਿਨ ਵਾਸਤੇ, ਓਵਰਆਲ ਮੈਟਾਬੋਲਿਜ਼ਮ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈ ਜਿਹੜੀ ਨਾਸ਼ਪਾਤੀ ਹੈ। ਤੋ ਇਸ ਕਰਕੇ ਕਬਜ਼ ਨੂੰ ਦੂਰ ਕਰਨ ਵਾਸਤੇ ਖਾਸ ਤੌਰ ਦੇ ਉੱਤੇ ਨਾਸ਼ਪਾਤੀ ਜਿਹੜੀ ਹੈ ਬਹੁਤ ਵਧੀਆ ਚੀਜ਼ ਹੈ। ਪਰ ਯਾਦ ਰੱਖਣਾ ਕਿ ਕਬਜ਼ ਤੋਂ ਹਮੇਸ਼ਾ ਵਾਸਤੇ ਛੁਟਕਾਰਾ ਪਾਉਣ ਵਾਸਤੇ ਤੁਹਾਨੂੰ ਪੂਰੇ life style ਨੂੰ ਚੇਂਜ ਕਰਨਾ ਪਊਗਾ। ਤਾਂ ਪੂਰੇ ਇਹ ਫਰੂਟਸ ਦੇ ਨਾਲ ਨਾਲ ਤੁਹਾਨੂੰ ਰੈਗੂਲਰ ਐਕਸਰਸਾਈਜ਼ ਕਰਨੀ ਜ਼ਰੂਰੀ ਹੈ, ਸਟ੍ਰੈਸ ਦੂਰ ਕਰਨਾ ਔਰ ਸਹੀ ਖਾਣ ਪਾਨ ਜਿਹੜਾ ਉਹ ਬਹੁਤ ਜ਼ਰੂਰੀ ਹੈ, ਤਾਂ ਹੀ ਇਹਦੇ ਤੋਂ ਛੁਟਕਾਰਾ ਮਿਲੂਗਾ। ਤੋ ਸਿਹਤ ਸੰਭਾਲ ਵਾਸਤੇ ਕੋਈ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਕਰਨ ਦੀ ਜ਼ਰੂਰਤ ਨਹੀਂ ਹੈਗੀ, ਛੋਟੀਆਂ ਛੋਟੀਆਂ ਚੀਜ਼ਾਂ, ਜਿਵੇਂ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਮੇਰੀ ਹਰ ਵੀਡੀਓ ਦੇ ਵਿੱਚ ਬੜੇ ਸਿੰਪਲ ਛੋਟੇ ਛੋਟੇ ਜਿਹੇ ਨੁਕਤੇ ਹੁੰਦੇ ਨੇ, ਉਹ ਦੇਖਣ ਦੇ ਵਿੱਚ ਲੱਗਦਾ ਕਿ ਬਹੁਤ ਆਸਾਨ ਹੈ, ਕੀ ਹੈ ਇਹ। ਬਸ ਜੇ ਤੁਸੀਂ ਉਹਨੂੰ ਹੀ ਅਪਣਾ ਲਓ, ਉਹਦੇ ਨਾਲ ਹੀ ਤੁਹਾਡੀ ਜਿਹੜੀ ਸਿਹਤ ਹੈ ਉਹ ਵਿਗੜੂਗੀ ਨਹੀਂ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ, ਸਭ ਦਾ ਮੰਗਲ ਹੋਵੇ।